ਜੀ, ਆ ਲੱਖ ਰੁਪਇਆ ਮਾਤਾ ਸਾਡੀ ਗੱਡੀ 'ਚ ਛੱਡ ਗਈ ਸੀ ਤੇ ਬਟਾਲੇ ਤੋਂ ਕਾਦੀਆਂ।
ਬਟਾ ਬਟਾਲੇ ਤੋਂ ਕਾਦੀਆਂ।
ਇਸ ਟਾਈਮ ਆਹ ਲੱਖ ਰੁਪਇਆ ਮੇਰੇ ਹੱਥ 'ਚ ਜੇ ਤੁਹਾਡੇ ਸਾਹਮਣੇ ਹੀ ਆ, ਤੇ ਇਹ ਅਸੀਂ ਮਾਤਾ ਨੂੰ ਦੇਣ ਲੱਗੇ ਆ।
ਪਚਾਨਵੇਂ ਵੀਹ
ਪਚਾਨਵੇਂ ਵੀ ਐਮ ਗੱਡੀ ਆ ਤੇ ਇਹ ਮਾਤਾ ਦਾ ਆਧਾਰ ਕਾਰਡ ਨੰਬਰ ਜੀ।
ਤੁਹਾਡਾ ਚਾਚਾ, ਤੁਹਾਡਾ ਕੀ ਨਾਂ ਆ?
ਲੈ ਮੈਂ ਦੋ ਮੈਂ ਇਹਨੂੰ ਜ਼ੂਮ ਕਰਦਾ।
ਆਧਾਰ ਕਾਰਡ ਨੰਬਰ।
ਮਾਤਾ, ਤੁਹਾਡਾ ਨਾਂ ਕੀ ਹੈ?
ਹੈਂ, ਛਿੰਦੀ।
ਨਹੀਂ, ਸਿੱਧਾ ਨਾਂ ਸੁਰਿੰਦਰ ਕੌਰ।
ਛਿੰਦੀ ਛਿੰਦੀ, ਹਾਂ, ਸ਼ਰਾਬ।
ਪਿੰਡ ਕਿਹੜਾ ਮਾਤਾ ਜੀ ਆਪਣਾ ਜੀ?
ਖੰਨਾ।
ਹੈ?
ਖੰਨਾ, ਹਾਂ ਹਾਂ।
ਖੰਨਾ। ਕਿਹੜੀ ਗੱਲ? ਇੱਥੇ ਕਿੱਦਾਂ?
ਖੰਨਾ ਹੈ।
ਇਧਰ ਰਿਸ਼ਤੇਦਾਰੀ?
ਇਹ ਤੇ ਮੈਂ ਕੁੜੀ ਨੂੰ ਦੇਣਾ ਸੀ, ਕੁੜੀ ਦਾ ਕੁੜੀ ਦਾ ਵਿਆਹ ਹੈਗਾ।
ਅੱਛਾ, ਕਿਹੜੀ ਜਗ੍ਹਾ?
ਆ ਇੱਥੇ ਆ, ਕੋਲੇ ਹੀ ਆ ਆਪਣੇ।
ਇਹ
ਕਿਹੜੇ ਮਹੱਲੇ?
ਆਹ ਕੰਮ ਆਹ ਆਪਣੀ ਕੀ
ਉਹ ਪੰਪ ਦੇ ਮਗਰ ਰਹਿੰਦੇ, ਖੋਖਰ ਵਾਲੇ ਪੰਪ ਦੇ ਮਗਰ। ਉਹ ਕੁੜੀ ਇੱਥੇ ਬ-
ਅੱਛਾ ਮਾਤਾ ਜੀ।
ਇੱਧਰਲਾ ਜਿਹੜਾ
ਉਹ ਭੱਤੂ ਦੇ ਰੈਸਟੋਰੈਂਟ ਕੰਮ ਕਰਦੀ ਕੁੜੀ ਇਹਨਾਂ ਦੀ।
ਅੱਛਾ।
ਦਾ ਭੱਤੂ ਆਪਣਾ ਬੰਦਾ ਸਾਡਾ ਖਾਸ।
ਆਹੋ।
ਹਾਂ, ਆ ਲਓ।
ਨਹੀਂ ਭਰਾਵਾ।
ਖੁਲਾ ਯਾਰ, ਉਹ ਭੱਤੂ ਨੂੰ ਫੋਨ ਕਰ ਲਾਂ, ਖੁਲਾ ਯਾਰ।
ਕਰ ਲਾ।
ਪਾਲਾ।
ਸਰ, ਮੈਂ ਪੰਜਾਬ ਰੋਡਵੇਜ਼ ਬਟਾਲਾ ਡਿਪੂ ਦਾ ਮੈਂ ਸੀਨੀਅਰ ਮੀਤ ਪ੍ਰਧਾਨ ਬਟਾਲਾ ਤੋਂ। ਸਰ, ਇਹ ਸਾਡੇ ਇੱਕ ਕੰਡਕਟਰ ਔਰ ਡਰਾਈਵਰ ਵੱਲੋਂ ਮਿਸਾਲ ਦਿੱਤੀ ਗਈ ਹੈ। ਕਈ ਸਾਡੇ ਡਰਾਈਵਰ ਕੰਡਕਟਰ ਇਹਨਾਂ ਨੇ ਮਿਸਾਲਾਂ ਦਿੱਤੀਆਂ ਹੈ। ਅਸੀਂ ਸਮੇਂ-ਸਮੇਂ ਤੇ ਆਪਣੇ ਕੰਡਕਟਰ ਡਰਾਈਵਰ ਨੂੰ ਗਾਈਡ ਕਰਦੇ ਰਹਿੰਦੇ ਆ ਕਿ ਕਿਸੇ ਵੀ ਸਵਾਰੀ ਦਾ ਕੋਈ ਵੀ ਸਮਾਨ ਵਾ, ਜ਼ਰੂਰੀ ਹੁੰਦਾ ਵਾ, ਉਹਨੂੰ ਅਸੀਂ ਕੰਟੈਕਟ ਵਿੱਚ ਲੈ ਕੇ ਵਾਪਸ ਕਰਦੇ ਆ। ਇਹ ਸਾਡੇ ਨਿਸ਼ਾਨ ਸਿੰਘ ਜੀ ਔਰ ਬਿੱਟੂ ਪੀ ਇੱਕ ਸੌ ਬਾਰਾਂ ਡਰਾਈਵਰ ਆ, ਜਿਨ੍ਹਾਂ ਵੱਲੋਂ ਇਹ ਮਿਸਾਲ ਜਿਹੜੀ ਆ ਕਾਇਮ ਕੀਤੀ ਗਈ ਆ ਜੀ, ਕਿਉਂਕਿ ਸਮੇਂ-ਸਮੇਂ ਤੇ ਇਹਨਾਂ ਨੇ ਬਹੁਤ ਵੱਡਾ ਕੰਮ ਕੀਤਾ ਹੈ, ਕਿਉਂਕਿ ਮਾਤਾ ਜੀ ਬਜ਼ੁਰਗ, ਉਹਨਾਂ ਦੇ ਬੇਟੀ ਦਾ ਵਿਆਹ ਸੀ, ਉਹਦੇ ਵਾਸਤੇ ਉਹ ਪੈਸੇ ਲੈ ਕੇ ਜਾ ਰਹੇ ਸੀ ਤੇ ਜੋ ਕਿ ਉਹ ਖੰਨੇ ਤੋਂ ਆ ਰਹੇ ਸੀ। ਆਉਂਦੇ ਸਮੇਂ ਬਟਾਲਾ ਤੋਂ ਕਾਦੀਆਂ ਜਾ ਰਹੇ ਸੀ, ਉਹਦੇ ਵਿੱਚ ਉਹਨਾਂ ਦਾ ਬੈਗ ਜਿਹੜਾ ਪੈਸਿਆਂ ਵਾਲਾ ਰਹਿ ਗਿਆ ਤੇ ਸਾਡੇ ਡਰਾਈਵਰ ਕੰਡਕਟਰ ਨੇ ਜਿਹੜਾ ਉਹ ਬੈਗ ਉਹਨਾਂ ਨੂੰ ਵਾਪਸ ਕੀਤਾ ਜੀ। ਤੇ ਬਹੁਤ ਵੱਡੀ ਮਿਸਾਲ ਵਾ। ਅਸੀਂ ਤੇ ਮੰਗ ਕਰਦੇ ਹਾਂ ਸਰਕਾਰ ਕੋਲੋਂ ਕਿ ਜੋ ਸਾਡਾ ਸਟਾਫ ਆ ਬਹੁਤ ਵਧੀਆ ਵਾ ਤੇ ਇਹਨਾਂ ਨੂੰ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਸਾਲ ਹੋ ਗਏ ਜੀ ਕੰਡਕਟ ਔਰ ਆਊਟਸੋਰਸ ਤੇ ਕੰਮ ਕਰਦੇ ਆ। ਅਸੀਂ ਚਾਹੁੰਦੇ ਹਾਂ ਵੀ ਜਿਹੜੇ ਬੰਦੇ ਆਊਟਸੋਰਸ ਤੇ ਆ, ਉਹਨਾਂ ਨੂੰ ਕੰਟੈਕਟ ਤੇ ਕਰਕੇ ਤੇ ਸਾਰੇ ਮੁਲਾਜ਼ਮਾਂ ਨੂੰ ਕੰਟੈਕਟ ਵਾਲੇ ਔਰ ਆਊਟਸੋਰਸ ਵਾਲੇ ਨੂੰ ਰੈਗੂਲਰ ਕੀਤਾ ਜਾਵੇ, ਕਿਉਂਕਿ ਭਗਵੰਤ ਸਿੰਘ ਮਾਨ ਉਹਨਾਂ ਨੇ ਸਰਕਾਰ ਬਣਨ ਸਮੇਂ ਕਿਹਾ ਸੀ ਵੀ ਅਸੀਂ ਇਹ ਸਾਰਾ ਸਟਾਫ ਜਿਹੜਾ ਉਹ ਰੈਗੂਲਰ ਕਰਾਂਗੇ। ਤੇ ਅਸੀਂ ਬੇਨਤੀ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਵੀ ਇਹ ਸਾਡਾ ਇਮਾਨਦਾਰ ਸਟਾਫ ਆ, ਇਹਨਾਂ ਨੂੰ ਕਮ ਸੇ ਕਮ ਪੱਕਾ ਕਰੋ ਔਰ ਸਾਰੇ ਸਾਡੇ ਜਿਹੜੇ ਨਵੇਂ ਮੁਲਾਜ਼ਮ ਵੀ ਆਏ ਆ ਘੱਟ ਤਨਖਾਹ ਤੇ, ਉਹਨਾਂ ਦੀ ਤਨਖਾਹ ਵਧਾ ਕੇ ਸਮੇਂ ਦੇ ਹਿਸਾਬ ਨਾਲ ਉਹਨਾਂ ਨੂੰ ਵੀ ਰੈਗੂਲਰ ਕੀਤਾ ਜਾਵੇ। ਅਸੀਂ।